ਇਹ ਇਕੱਲਾ ਹੀ ਸੀਗਾ, ਮਤਲਬ ਇਹ ਆਇਆ ਇੱਥੇ। ਚਲੋ ਉਹਨਾਂ ਨੇ ਜਦੋਂ ਕੀਤਾ, ਇਹ ਕਹਿੰਦਾ ਵੀ ਤੁਸੀਂ ਕਿਉਂ ਕਿਸੇ ਦੇ ਮਾਂ ਦੇ ਪੁੱਤ ਮਾਰਦੇ ਹੋ? ਉਹਨਾਂ ਨੇ ਇੰਨੀ ਗੱਲ ਕਹੀ ਤੋਂ ਉਹਨਾਂ ਨੇ ਕੀਤਾ ਜੀ, ਬੋਤਲ ਸੀਗੀ ਦੋ ਲੀਟਰ ਵਾਲੀ ਭਰੀ ਵੀ, ਉਹਨਾਂ ਨੇ ਉੱਪਰ ਸੱਟਤੀ ਉਹਦੇ, ਤੇ ਜਦੋਂ ਇਹ ਭੱਜ ਕੇ ਬਾਹਰ ਆਉਣ ਲੱਗਿਆ ਜੀ ਤੇ ਉਹਨਾਂ ਨੇ ਸੀਕ ਮਾਰੀ ਮਗਰ।
ਆਉਣਾ ਮੈਂ ਫੋਨ ਲਾਇਆ ਜੋਤੀ ਕਿੱਥੇ ਆ? ਕਹਿੰਦਾ ਉੱਥੇ ਬੈਠਾ ਮੈਂ, ਮੰਮੀ ਆ ਗਿਆ ਕਹਿੰਦਾ। ਤੇ ਕਹਿੰਦਾ ਤੂੰ ਚੂਰੀ ਚਾਰੀ ਕੱਟ ਕੇ ਰੱਖ ਮੇਰੇ ਹੱਥੇ। ਤੇ ਉਹ ਮੁੰਡੇ ਨੇ ਜਾਣੀ ਦੀ ਜਦੋਂ ਕਹਿੰਦਾ ਵੀ ਉਹਨੇ ਅੱਗ ਹੀ ਜਾਂਦੀ ਮੁੜ ਕੇ ਸਾਨੂੰ ਤਾਂ ਇਹਦੇ ਤਾਏ ਨੇ ਫੋਨ ਕੀਤਾ ਵੀ ਆਪਣੇ ਮੁੰਡੇ ਦੇ ਸੱਟਾਂ ਮਾਰ ਕੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕੀ ਕੁਛ ਹੋ ਗਿਆ। ਮੇਰਾ ਬੇਟਾ ਜਿਹਾ ਜੀ ਸੀਗਾ ਜੀ। ਹਾਂਜੀ, ਦੁੱਧ ਲੈਣ ਚੱਲਿਆ ਸੀਗਾ। ਉਹ ਕਹਿੰਦਾ ਮੰਮੀ ਮੈਂ ਦੁੱਧ ਲੈ ਕੇ ਆਉਣਾ ਗਾ, ਤੇ ਉੱਥੇ ਜਾਣੀ ਉਹਨਾਂ ਕੋਲੇ ਬਹਿ ਗਿਆ ਗਾ। ਉਹ ਆਹੀ ਗੱਲ ਹੋਈ ਆ ਜਿਹੜੀ ਮੁੰਡੇ ਨੇ ਦੱਸੀ ਆ। ਤੇ ਦੂਜਾ ਮੈਨੂੰ ਬਾਹਲਾ ਤਾਂ ਗੱਲਾਂ ਦਾ ਪਤਾ ਨਹੀਂ ਸੀਗਾ। ਉਹ ਮੁੜ ਕੇ ਦੂਜਾ ਉਹ ਕਹਿੰਦਾ ਮੈਂ ਆਉਣਾ, ਮੈਂ ਫੋਨ ਲਾਇਆ ਜੋਤੀ ਕਿੱਥੇ ਆ? ਕਹਿੰਦਾ ਉੱਥੇ ਬੈਠਾ ਮੈਂ, ਮੰਮੀ ਆ ਗਿਆ ਕਹਿੰਦਾ। ਤੇ ਕਹਿੰਦਾ ਤੂੰ ਚੂਰੀ ਚਾਰੀ ਕੱਟ ਕੇ ਰੱਖ ਮੇਰੇ ਹੱਥੇ। ਤੇ ਉਹ ਮੁੰਡੇ ਨੇ ਜਾਣੀ ਦੀ ਜਦੋਂ ਕਹਿੰਦਾ ਵੀ ਉਹਨੇ ਅੱਗ ਹੀ ਲਾਤੀ ਮੁੰਡੇ ਨੇ।
ਇਹਨੂੰ?
ਹਾਂ, ਜਾਂਦੀ ਮੁੜ ਕੇ ਸਾਨੂੰ ਤਾਂ ਇਹਦੇ ਤਾਏ ਨੇ ਫੋਨ ਕੀਤਾ ਵੀ ਆਪਣੇ ਮੁੰਡੇ ਦੇ ਸੱਟਾਂ ਮਾਰ ਕੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕੀ ਕੁਛ ਹੋ ਗਿਆ। ਜਾਂਦੀ ਉਹ ਲੈ ਕੇ ਮੁੜ ਕੇ।
ਹੁਣ ਕਿੱਥੇ ਦਾਖਲ ਕਰਾਇਆ?
ਹੁਣ ਫਰੀਦਕੋਟ।
ਤੇ ਕੀ ਮੰਗ ਕਰਦੇ ਹੋ?
ਹੁਣ ਜੀ ਮੈਂ ਆਪਦੇ ਪੁੱਤ ਤੇ ਟਾਈਮ ਪਾਸ ਕਰਦੀ, ਮੇਰਾ ਬੰਦਾ ਵੀ ਸਿਰ ਤੇ ਹੈ ਨਹੀਂਗਾ। ਇਹ ਮੈਨੂੰ ਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕੀ ਗੱਲ ਕੀ ਹੋਈ ਹੈ ਤੁਹਾਡੇ?
ਅਹ ਗੱਲ ਸਰ ਕੁਛ ਵੀ ਨਹੀਂ ਹੋਈ ਸੀਗੀ, ਮਤਲਬ ਫਰੈਂਡ ਸਰਕਲ ਸੀਗਾ, ਮਤਲਬ ਬੋਲਦਾ ਚੱਲਦਾ ਸੀਗਾ ਸਾਡੇ ਨਾਲ ਵਧੀਆ। ਤੇ ਇਹਨਾਂ ਰਾਤ ਮੁੰਡਾ ਗਿਆ, ਇਹ ਗੱਲ ਗੁੱਲ ਕਰਦਾ ਹੋਣਾ ਫੋਨ ਦੇ ਉੱਪਰ, ਤੇ ਉਹ ਆ ਰਿਹਾ ਸੀਗਾ ਮੁੰਡਾ, ਤੇ ਇਹਨੂੰ ਬੁਲਾ ਕੇ ਉਹ ਬੰਦਿਆਂ ਨੇ ਅੰਦਰ ਕਹਿੰਦੇ ਵੀ ਪਹਿਲਾਂ ਤਾਂ ਕਹਿੰਦੇ ਉਹਨੂੰ ਪੈਗ ਪੁੱਗ ਲਾ ਲਾ। ਪੈਗ ਪੁੱਗ ਉਹਨੇ ਨਹੀਂ ਲਾਇਆ। ਚਲੋ ਉਹ ਕਹਿੰਦੇ ਵੀ ਮੈਂ ਪੈਗ ਅੱਜ ਨਹੀਂ ਲਾਉਣਾ, ਠੀਕ ਹੈ ਜੀ। ਉਹ ਗੱਲ ਕੋਈ ਕਰ ਰਹੇ ਹੋਣੇ ਚਿੱਟੇ ਚੁੱਟੇ ਦੀ, ਆਪਾਂ ਨੂੰ ਨਹੀਂ ਪਤਾ ਚਿੱਟੇ ਚੁੱਟੇ ਦੀ ਗੱਲ ਕਰ ਰਹੇ। ਇਹ ਘਰੇ ਇਹ ਇਕੱਲਾ ਹੀ ਸੀਗਾ, ਮਤਲਬ ਇਹ ਆਇਆ ਇੱਥੇ। ਚਲੋ ਉਹਨਾਂ ਨੇ ਜਦੋਂ ਕੀਤਾ, ਇਹ ਕਹਿੰਦਾ ਵੀ ਤੁਸੀਂ ਕਿਉਂ ਕਿਸੇ ਦੇ ਮਾਂ ਦੇ ਪੁੱਤ ਮਾਰਦੇ ਹੋ? ਉਹਨਾਂ ਨੇ ਇੰਨੀ ਗੱਲ ਕਹੀ ਤੋਂ ਉਹਨਾਂ ਨੇ ਕੀਤਾ ਜੀ, ਬੋਤਲ ਸੀਗੀ ਦੋ ਲੀਟਰ ਵਾਲੀ ਭਰੀ ਵੀ, ਉਹਨਾਂ ਨੇ ਉੱਪਰ ਸੱਟਤੀ ਉਹਦੇ, ਤੇ ਜਦੋਂ ਇਹ ਭੱਜ ਕੇ ਬਾਹਰ ਆਉਣ ਲੱਗਿਆ ਜੀ ਤੇ ਉਹਨਾਂ ਨੇ ਸੀਕ ਮਾਰੀ ਮਗਰ।
ਕਾਹਦੀ ਪੈਟਰੋਲ ਕੀ ਪਾਇਆ ਉੱਤੇ, ਕੀ ਪਾਇਆ ਇਹਦੇ?
ਪੈਟਰੋਲ ਪਾਇਆ ਜੀ।
ਅੱਛਾ।
ਹਾਂਜੀ।
ਅੱਗ ਲਾ ਦੀ?
ਹਾਂਜੀ, ਅੱਗ ਲਾਤੀ।
ਕੋਈ ਇਹਦੀ
ਭੱਜਿਆ ਸੀਗਾ ਮਗਰੋਂ, ਉਹ ਤਾਂ ਮੁੰਡੇ ਖੜੇ ਸੀਗੇ ਬਾਹਰ, ਉਹਨਾਂ ਨੇ ਬੁਝਾਈ ਅੱਗ ਜੀ। ਹਾਂਜੀ।
ਕੋਈ ਰੰਜਿਸ਼, ਵਜ੍ਹਾ ਰੰਜਿਸ਼ ਕੀ ਸੀ ਉਹਨਾਂ ਨਾਲ?
ਨਹੀਂ ਨਹੀਂ, ਕੋਈ ਨਹੀਂ ਸੀ, ਕੋਈ ਵੀ ਨਹੀਂ।
ਵੈਸੇ ਦੋਸਤੀ ਸੀ?
ਹਾਂਜੀ, ਦੋਸਤ ਹੀ ਸੀ, ਵਧੀਆ ਬੋਲਦੇ ਚੱਲਦੇ ਸੀਗੇ ਜੀ ਇੱਕ ਦੂਜੇ ਨਾਲ।
ਅੱਛਾ। ਇਹ ਕਾਰਨ ਕੀ, ਕਿਉਂ ਅੱਗ ਕਿਉਂ ਲਾਈ ਉਹਨਾਂ ਨੇ?
ਨਹੀਂ, ਕਾਰਨ ਤਾਂ ਜੀ ਹੁਣ ਮਤਲਬ ਪਤਾ ਹੀ ਹੈ ਜੀ ਆਪਾਂ ਨੂੰ ਅੱਜ ਕੱਲ੍ਹ ਦੇ ਟਾਈਮ- ਸਮੇਂ ਦੇ ਵਿੱਚ ਜੀ ਸਾਡੇ ਪਹਿਲਾਂ ਹੀ ਮੌਤ ਹੋ ਕੇ ਹਟੀ ਹੈ ਜੀ ਚਿੱਟੇ ਵਾਲੀ ਦੀ। ਉੱਦਾਂ ਹੀ ਮਤਲਬ ਐਕਸ਼ਨ ਕੋਈ ਵੀ ਬੰਦਾ ਐਕਸ਼ਨ ਲੈਂਦਾ ਹੀ ਹੁੰਦਾ ਕਿਸੇ ਚੀਜ਼ ਤੇ। ਚਲੋ ਉਹਨਾਂ ਨੇ ਭਰਾਪੇ ਤੌਰ ਤੇ ਕਹਿਤਾ ਜੀ।
ਮੰਨ ਲਓ ਇੱਕ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਵੀ ਚਿੱਟੇ ਵਾਲਿਆਂ ਨੂੰ ਰੋਕਦਾ ਸੀ?
ਹਾਂਜੀ। ਰੋਕਦਾ ਸੀ ਜੀ, ਹਾਂਜੀ।
ਤਾਂ ਹੀ ਲਾਤੀ ਉਹਨਾਂ ਨੇ।
ਹਾਂਜੀ।
ਕੀ ਮੰਗ ਕੀ ਆ ਤੁਹਾਡੀ?
ਮੰਗ ਸਾਡੀ ਇਹੀ, ਇਨਸਾਫ ਮਿਲਣਾ ਚਾਹੀਦਾ ਜੀ। ਉਹ ਤਾਂ ਤੁਸੀਂ ਆਪ ਜਾ ਕੇ ਦੇਖ ਲਓ ਹਾਲਤ ਜੀ।
ਛੋਟਾ ਭਰਾ ਤੇਰਾ ਕਿ ਵੱਡਾ?
ਮੇਰਾ ਹੀ ਭਤੀਜਾ ਹੀ ਲੱਗਦਾ ਜੀ।